ਗਿੱਦੜਬਾਹੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਨਗਰ ਨਿਗਮ ਚੋਣਾਂ ਦੇ ਚਲਦੇ ਅਕਾਲੀ ਦਲ ਦੇ ਵਰਕਰ ਨੂੰ ਸੰਬੋਧਨ ਕੀਤਾ। ਸੁਖਬੀਰ ਬਾਦਲ ਨੇ ਗਿੱਦੜਬਾਹੇ ਦੇ ਵਿਧਾਇਕ ਰਾਜਾ ਵੜਿੰਗ ਤੇ ਵਾਰ ਕਰਦਿਆਂ ਕਿਹਾ ਕਿ ਰਾਜਾ ਵੜਿੰਗ ਕਾਂਗਰਸ ਸਰਕਾਰ ਵੱਲੋਂ ਦਿੱਤੀ ਤਾਕਤ ਦਾ ਦੁਰਉਪਯੋਗ ਕਰ ਰਹੇ ਹਨ। ਉਹ ਝੂਠੇ ਪੁਲਿਸ ਮਾਮਲੇ ਦਰਜ ਕਰਵਾਉਣ ਦੇ ਮਾਹਿਰ ਵੀ ਹਨ। ਉੱਥੇ ਹੀ ਪੰਜਾਬ ਸਰਕਾਰ ਦੀਆਂ ਜੋ ਇਹ ਕਰਤੂਤਾਂ ਹਨ, ਇਸ ਤੋਂ ਲੱਗਦਾ ਹੈ ਕਿ ਕਾਂਗਰਸ ਦਾ ਪੰਜਾਬ ਵਿੱਚ ਹਮੇਸ਼ਾ ਲਈ ਖਾਤਮਾ ਹੋ ਗਿਆ ਹੈ। ਉੱਥੇ ਹੀ ਸੁਖਬੀਰ ਬਾਦਲ ਨੇ ਬਿਆਨ ਦਿੱਤੇ ਤੇ ਰਾਜਾ ਵੜਿੰਗ ਨੇ ਜਵਾਬ ਦਿੱਤਾ। ਰਾਜਾ ਵੜਿੰਗ ਨੇ ਕਿਹਾ ਕਿ ਤੁਹਾਡੀ ਸਰਕਾਰ ਵਿੱਚ ਗੁੰਡਾਗਰਦੀਆਂ ਹੋਈਆਂ। ਜਦੋਂ ਤੁਹਾਡੀ ਸਰਕਾਰ ਸੀ ਤਾਂ ਤੁਸੀਂ ਇੱਥੇ ਕਿਸੇ ਦਾ ਸ਼ੈਲਰ ਵੀ ਨਹੀਂ ਚੱਲਣ ਦਿੱਤਾ, ਪਰ ਅੱਜ ਕਾਂਗਰਸ ਸਰਕਾਰ ਦੇ ਵਿੱਚ ਅਕਾਲੀ ਦਲ ਦੇ ਬੰਦਿਆਂ ਦੇ ਸ਼ੈਲਰ ਵੀ ਚੱਲਦੇ ਹਨ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ।
ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਐਮਪੀ ਜੀ, ਕਿੰਨੇ ਮਹੀਨੇ ਰਹਿ ਗਏ? ਤਰੀਕ ਆ ਮੇਰੀ ਗੱਲ ਨੋਟ ਕਰ ਲਿਓ। ਦੇਖੋ, ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ। ਮਹੀਨਾ ਮੇਰੇ ਤੋਂ ਗ੍ਰਾਂਟਾਂ ਨਾ ਮੰਗਿਓ ਸਰਕਾਰ ਬਣਾ ਕੇ, ਮੈਨੂੰ ਦੂਜੇ ਕੰਮ ਕਰ ਲੈਣ ਦਿਓ।
ਸੁਖਬੀਰ ਸਿੰਘ ਬਾਦਲ
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਹ ਸੋਚਦੇ ਹੈ ਕਿ ਜੋ ਮਰਜ਼ੀ ਕਾਨੂੰਨ ਤੋੜ ਦਿਓ, ਕੋਈ ਗੱਲ ਨਹੀਂ, ਮੈਂ ਐਮਐਲਏ ਹਾਂ, ਮੈਂ ਇਹ ਹਾਂ। ਆਹ ਜਿਹੜਾ ਕਾਨੂੰਨ ਹੈ ਨਾ, ਆਹੀ ਪੁਲਿਸ ਵਾਲੇ, ਆਹ ਸੜਕ ਤੇ ਭੱਜਿਆ ਹੋਊਗਾ ਤੇ ਆਹੀ ਪੁਲਿਸ ਮਗਰ ਹੋਊਗੀ ਇਹਦੇ। ਆਹ ਸੋਚਦੇ ਹੈ ਕਿ ਅੱਜ ਮੇਰੇ ਕੋਲ ਪਾਵਰ ਹੈ, ਇਹਨਾਂ ਨੂੰ ਸਮਝਣਾ ਚਾਹੀਦਾ ਹੈ। ਆਹ ਦਿਨ ਮਿੰਟਾਂ 'ਚ ਬਦਲ ਜਾਂਦੇ, ਮਿੰਟਾਂ 'ਚ। ਤੁਹਾਨੂੰ 10 ਸਾਲ ਬਾਅਦ ਮੌਕਾ ਮਿਲਿਆ, ਜਿਹੋ ਜਿਹੀਆਂ ਕਰਤੂਤਾਂ ਹੋਣਾ ਨਾ, 20 ਸਾਲ ਕਾਂਗਰਸ ਨਹੀਂ ਆਉਂਦੀ ਜਿਹੋ ਜਿਹੀ ਕਰਤੂਤਾਂ ਤੋਂ। ਫਿਰ ਕਿੱਧਰ ਜਾਓਗੇ ਤੁਸੀਂ? ਆਹ ਰਾਣ, ਅੱਛਾ, ਮੈਂ ਦੇਖਿਆ ਡਰਪੋਕ ਵੀ ਬਹੁਤ ਤਕੜਾ। ਜਿਹੋ ਜਿਹੀਆਂ ਉਹਨੇ ਧੱਕੇ ਕੀਤੇ ਇੱਥੇ ਗਿੱਦੜਬਾਹੇ ਹਲਕੇ 'ਚ, ਜਿਹੇ ਜਿਹੇ ਇਹਨਾਂ ਨੇ ਝੂਠੇ ਪਰਚੇ ਦਿੱਤੇ ਹੈ, ਰਾਜਾ ਵੜਿੰਗ ਬਚ ਨਹੀਂ ਸਕਦਾ, ਇੱਕ ਦਿਨ ਨਹੀਂ ਬਚ ਸਕਦਾ, ਮੈਂ ਤੁਹਾਨੂੰ ਅੱਜ ਦੱਸਾਂ।
ਸ਼੍ਰੋਮਣੀ ਅਕਾਲੀ ਦਲ।
ਦੂਜੀ ਗੱਲ, ਜਿਹੜੇ ਅਫਸਰ ਆ, ਜਿਹੜਾ ਡੀਐਸਪੀ ਹੈ, ਜਿਵੇਂ ਜਾ ਕੇ ਡਰਾਉਂਦਾ ਹੈ, ਡੀਐਸਪੀ ਸਾਹਿਬ ਨੋਟ ਕਰ ਲਿਓ, ਪੂਰੇ ਦਿਨ 1 ਅਪ੍ਰੈਲ ਜਦੋਂ ਹੋਊਗੀ ਨਾ, ਉਸ ਦਿਨ ਤੁਹਾਨੂੰ ਬੁਲਾਇਆ ਜਾਊਗਾ, 1 ਅਪ੍ਰੈਲ ਨੂੰ ਅਗਲੇ ਸਾਲ। ਉਹ ਮੇਰੀ ਲਾਲ ਡਾਇਰੀ ਕਿੱਥੇ ਹੈ? ਉਹ ਨੋਟ ਕਰ ਯਾਰ, ਇਹਦਾ ਨਾਂ ਦਾ। ਆ ਸੋਚਦੇ ਆ ਕਿ ਮੈਂ ਹੁਣ ਡੀਐਸਪੀ ਬਣ ਗਿਆ ਹਾਂ, ਮੈਂ ਪੂਰੀ ਜ਼ਿੰਦਗੀ ਡੀਐਸਪੀ ਰਹਿਣਾ ਹੈ ਨਾ, ਉਦੋਂ ਤੱਕ ਹੀ ਜਦੋਂ ਤੱਕ ਸਰਕਾਰ ਚਾਹੁੰਦੀ ਹੈ।
ਡੀਐਸਪੀ ਦਾ ਮਤਲਬ ਨਹੀਂ ਕਿ ਤੁਸੀਂ ਆਪ ਕਾਨੂੰਨ ਤੋੜੋ, ਆਪ ਚੋਰੀਆਂ ਕਰੋ, ਆਪ ਪੈਸੇ ਇਕੱਠੇ ਕਰੋ, ਆਪ ਧੱਕਾ ਕਰੋ, ਝੂਠੇ ਪਰਚੇ ਕਰੋ। ਓਡਾ ਹੀ ਵੱਡਾ ਪਾਪ ਆ। ਜੇ ਸਰਕਾਰੀ ਅਫਸਰ ਗਲਤ ਕਰਦਾ, ਉਹਦੀ ਵੱਡੀ ਸਜ਼ਾ ਹੈ ਸਰਕਾਰੀ ਅਫਸਰ ਨੂੰ, ਕਿਉਂਕਿ ਉਹ ਤਾਂ ਕਾਨੂੰਨ ਦਾ ਰਖਵਾਲਾ ਹੈ। ਤੇ ਆਹ ਸੋਚਦੇ ਆ ਕਿ ਮੈਂ ਕਰਕੇ ਕੀ ਹੋ ਜਾਊਗਾ। ਬਦਲੀਆਂ ਨਹੀਂ ਹੋਣੀਆਂ ਐਤਕੀਂ, ਕੋਈ ਬਦਲੀ ਨਹੀਂ, ਸਿੱਧੀ ਨੌਕਰੀ ਤੋਂ ਡਿਸਮਿਸ ਤੇ ਜੇਲ੍ਹ, ਦੋ ਚੀਜ਼ਾਂ, ਕੋਈ ਬਦਲੀ ਨਹੀਂ। ਐਂਡ ਤੁਸੀਂ ਵੀ ਕੋਈ ਸਿਫਾਰਸ਼ ਨਾ ਲੈ ਕੇ ਆਇਓ ਕਿਸੇ ਦੀ, ਕਿਉਂਕਿ ਜਿਹੜਾ ਸਿਫਾਰਸ਼ ਲੈ ਕੇ ਉਹ ਨਾਲ ਹੀ ਹੋ ਜਾਊ। ਸਿੱਧੀ ਗੱਲ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਕੰਮ ਹੈ ਇਹ।
ਹੁਣੀ ਆਪਣੇ ਰਿਸ਼ਤੇਦਾਰ, ਦੋਸਤ, ਮਿੱਤਰ ਪੰਜਾਬੀ ਸਮਝਾ ਦਿਓ ਯਾਰ, ਐਵੇਂ ਇੰਨਾ ਧੱਕਾ, ਇੰਨਾ ਜ਼ੁਲਮ, ਝੂਠੇ ਪਰਚੇ। ਹੁਣ ਐਮਸੀ ਇਲੈਕਸ਼ਨ, ਜੇ ਤਾਂ ਇੰਨਾ ਕੰਮ ਰਾਜੇ ਨੇ ਕੀਤਾ ਹੁੰਦਾ, ਫਿਰ ਡਰਦਾ ਕਿਉਂ ਹੈ? ਡਰਦਾ ਕਿਉਂ ਹੈ? ਕਾਗਜ਼ ਕਟਾਉਣ ਦੇ ਕੀ ਡਰ ਪਿਆ? ਦਾ ਮਤਲਬ ਦੋ ਸੀਟਾਂ, ਮਤਲਬ ਦੋ ਸੀਟਾਂ ਤਾਂ ਆਪਾਂ ਜਿੱਤ ਗਏ ਆ। ਤੇ ਮੈਂ ਇਹਨਾਂ ਨੂੰ ਕਿਹਾ ਐਮਸੀ, ਉਹ ਜਿਹੜੇ ਐਮਸੀ ਆ ਨਾ, ਜਿਹੜੇ ਰਿਜੈਕਟ ਕਰਕੇ ਹੁਣ ਆਪਣੇ ਆਪ ਨੂੰ ਕਹਿੰਦੇ ਐਮਸੀ ਹੈ, ਉਹਨਾਂ ਨੂੰ ਦੱਸ ਦਿਓ ਕੱਲੇ 8 ਮਹੀਨੇ ਦੇ ਐਮਸੀ ਹੈ, ਉਹਦੇ ਬਾਅਦ ਐਮਸੀ ਨਹੀਂ ਰਹਿਣਗੇ ਉਹ। 8 ਮਹੀਨੇ ਦੇ ਐਮਸੀ, ਕੱਲੇ 8 ਮਹੀਨੇ ਦੇ ਐਮਸੀ। ਤੇ ਮੈਂ ਜਿਹੜੇ ਸ਼ੈਲਰ ਵਾਲੇ ਕਾਂਗਰਸੀ, ਜਿਹੜੇ ਦੂਜੇ, ਮੈਂ ਉਹਨਾਂ ਨੂੰ ਬੇਨਤੀ ਕਰਨਾ, ਸਮਝਾ ਲਓ ਰਾਜੇ ਨੂੰ, ਜੇ ਅਕਾਲੀ ਦਲ ਦਾ ਇੱਕ ਸ਼ੈਲਰ ਬੰਦ ਹੋਇਆ ਤਾਂ ਤੁਹਾਡੇ 10। ਹੁਣੀ ਸਮਝਾ ਲਓ ਕਿ ਆ ਪੰਗਾ ਨਾ ਲੈ, ਲੜਾਈ ਲੜਨੀ ਹੈ ਮਰਦਾਂ ਵਾਂਗੂ ਲੜੋ, ਵੋਟਾਂ ਦੀ ਲੜਾਈ ਲੜੋ। ਜੇ ਤੁਹਾਡੇ ਚ ਇੰਨਾ ਦਮ ਆ, ਜਿਹਨੇ ਕੰਮ ਕੀਤੇ ਆ, ਤੁਹਾਨੂੰ ਡਰ ਕਿਉਂ ਹੈ? ਡੱਕਾ ਤੋੜਿਆ ਨਹੀਂ, ਲੁੱਟਿਆ, ਸਾਰਾ ਕੰਮ ਲੁੱਟਦੇ ਰਹੇ ਆ। ਹੁਣ ਸੋਚਦੇ ਆ ਕਿ ਅਸੀਂ ਇੱਥੇ ਆ ਕੇ ਪੁਲਿਸ ਨੂੰ ਵਰਤ ਲਾਂਗੇ। ਇਸ ਕਰਕੇ ਮੈਂ ਇਹੀ ਬੇਨਤੀ ਕਰਨਾ, ਤੁਸੀਂ ਘਬਰਾਓ ਨਾ। ਸਾਰੇ ਐਮਸੀ ਨੂੰ ਕਿਹਾ, ਇੱਥੇ 30 ਕਿਲੋਮੀਟਰ ਪਿੰਡ ਆ, ਮੈਂ ਇੱਥੇ ਹੀ ਆ 14 ਤਰੀਕ ਤੱਕ। ਆ ਲੜਾਈ ਆਪਣੀ ਹੈ, ਆਪਣੀ ਲੜਾਈ ਹੈ। ਅਕਾਲੀ ਦਲ, ਅਕਾਲੀ ਦਲ ਦੀ ਮੁਕਾਬਲਾ ਕਾਂਗਰਸੀ ਕਰਨਗੇ? ਯਾਰ ਤੁਸੀਂ ਤਾਂ ਗਿੱਦੜਬਾਹਾ ਹਲਕਾ ਤਾਂ ਪਰਿਵਾਰ ਦਾ ਹਲਕਾ ਯਾਰ, ਤੁਸੀਂ ਬੇਅੰਤ ਸਿੰਘ ਤੋਂ ਨਹੀਂ ਡਰੇ। ਯਾਦ ਆ ਉਹ ਇਲੈਕਸ਼ਨ? ਹਨੇਰੀ ਲਿਆਤੀ ਤੁਹਾਡੇ ਬਜ਼ੁਰਗਾਂ ਨੇ ਉਦੋਂ ਤੋਂ ਕਾਫੀ। ਤੇ ਆਹ ਕੀ ਚੀਜ਼ ਹੈ ਯਾਰ? ਸਨੀ, ਕਿੱਥੇ ਹੈ? ਜੇ ਕਿਸੇ ਮੈਂਬਰ ਨੂੰ ਆਂਚ ਆ ਗਈ, ਤੈਨੂੰ ਮੈਂ ਫੜ ਲੂੰਗਾ।
ਸ਼੍ਰੋਮਣੀ ਅਕਾਲੀ ਦਲ।
ਇਸ ਕਰਕੇ ਯਾਰ ਤਕੜੇ ਹੋ ਜਾਓ। ਆਪਣੇ ਵਾਸਤੇ ਹੁਣ ਤਾਂ ਮੈਂ ਗੱਲ ਕਰ ਲਈ। ਤੁਸੀਂ 17 ਆਪਣੇ ਵਾਸਤੇ ਇਕੱਲੇ 17 ਐਮਸੀ ਹੈ, ਹੁਣ ਦੋ ਨੂੰ ਆਪਾਂ ਨੋਮੀਨੇਟ ਕਰਾਂਗੇ ਬਾਅਦ ਚ। ਸੋ 17 ਐਮਸੀ ਹੈ, 17 ਤੇ 17 ਜਿੱਤਣੀਆਂ, ਠੀਕ ਹੈ? ਜੈਕਾਰਾ ਛੱਡ। ਬੋਲੇ ਸੋ ਨਿਹਾਲ।
ਗੋਲੀਆਂ ਖਾ ਕੇ ਪੋਸਤ ਦੀਆਂ ਪਤਾ ਨਹੀਂ ਕਿੱਥੋਂ ਤੂੰ ਪਹਿਲਾਂ ਨਸ਼ਾ ਪੰਜਾਬ 'ਚ ਵਿਕਣ ਲਾਇਆ, ਤੂੰ ਤੇ ਤੇਰੇ ਸਾਲੇ ਨੇ, ਤੇ ਫੱਕਾ ਮਾਰ ਕੇ ਫੀਮ ਦਾ ਆ ਜਾਂਦੇ ਤੇ ਕਹਿ ਦਿੰਦੇ ਇਹ ਵਾਰਡ ਹਾਰਦੇ ਸੀ। ਜੇ ਮੈਂ ਦੋ ਵਾਰਡ ਹਾਰਦਾ ਸੀ ਮੰਨ ਲੈਣਾ, ਤੇ ਇਹਦਾ ਮਤਲਬ ਤੇਰਾ ਪਤੰਦਰ ਦੂਜੇ 17 ਜਿੱਤਦਾ, ਤੇ ਜੇ 17 ਜਿੱਤਦਾ ਤੇ ਦੋ ਤੂੰ ਜਿੱਤ ਵੀ ਜਾਂਦਾ ਤਾਂ ਮੈਨੂੰ ਕੀ ਇਤਰਾਜ਼ ਸੀ? ਦੱਸੋ ਬਈ, ਜੇ ਮੈਂ 17 ਵਾਰਡ ਹਾਰਦਾ ਤੇ ਮੈਂ 17 ਚ ਕਾਗਜ਼ ਚੁਕਾਉਂਦਾ, ਮੈਂ ਦੋਵਾਂ ਚ ਨਹੀਂ ਚੁਕਾਉਂਦੇ ਸੀ। ਮੇਰਾ ਜਿੱਤਿਆ ਐਮਸੀ ਆ ਉਹਦੇ ਚ। ਤੇਰੇ ਬੰਦੇ ਕਾਗਜ਼ ਗਲਤ ਭਰ ਕੇ ਗਏ। ਜਿੰਦਾਬਾਦ। ਤੇ ਤੂੰ ਸਾਡੇ ਐਸਡੀਐਮ ਤੇ ਇਲਜ਼ਾਮ ਲਾਉਣਾ। ਅੱਜ ਤੱਕ ਮੰਡੀ 'ਚ ਕੋਈ ਧੱਕਾ ਨਹੀਂ ਕੀਤਾ। ਕਹਿੰਦਾ ਸ਼ੈਲਰ ਵਾਲੇ, ਸ਼ੈਲਰ ਵਾਲਿਆਂ ਨੂੰ ਡਰਾਉਣ ਆਇਆ ਸੀ। ਗਿੱਦੜਬਾਹਾ ਦੀ ਮੰਡੀ ਦਾ ਇੱਕ ਸ਼ੈਲਰ 4 ਸਾਲਾਂ 'ਚ ਬੰਦ ਨਹੀਂ ਹੈ। ਤੇ ਤੇਰੇ ਰਾਜ 'ਚ ਇਹਦਾ ਸ਼ੈਲਰ ਭੋਲੇ ਦਾ ਬੰਦ ਰੱਖਿਆ, ਮਾਂ ਦਿਆ ਪੁੱਤਾ। ਬਿੰਟੇ ਦਾ ਸ਼ੈਲਰ ਬੰਦ ਰਿਹਾ, ਨੀਟੇ ਦਾ ਸ਼ੈਲਰ ਬੰਦ ਰਿਹਾ 10 ਸਾਲ। ਅੱਜ ਗਿੱਦੜਬਾਹਾ ਦਾ ਇੱਕ ਸ਼ੈਲਰ ਬੰਦ ਨਹੀਂ ਹੈ। ਆ ਜਿਹੜਾ ਇਹਨਾਂ ਦੇ ਉਮੀਦਵਾਰ ਲੜਦੇ ਆ, ਲਿੱਲੀ ਸ਼ਿੰਪੀ, ਇਹ ਮੇਰੇ ਘਰੇ। ਆ ਜਿਹੜਾ ਚੇਅਰਮੈਨ ਦਾ ਮੁੰਡਾ ਹੈ, ਸਰਜੀਤ ਸਿੰਘ ਦਾ ਨੀਲਾ, ਇਹ ਰਾਜੇ ਵੜਿੰਗ ਦੇ ਘਰੇ। ਚੜੋ ਗੁਰਦੁਆਰੇ ਜਾ ਕੇ ਇਹਨਾਂ ਨੇ ਮੈਨੂੰ ਕਿਹਾ, ਮੈਂ ਕਿਹਾ ਕਿਸੇ ਨਾਲ ਕੋਈ ਵਿਤਕਰਾ ਨਹੀਂ, ਰਾਜਾ ਵੜਿੰਗ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਤੁਹਾਡੇ ਸ਼ੈਲਰ ਚੱਲਣਗੇ, ਬੇਸ਼ੱਕ ਤੁਸੀਂ ਅਕਾਲੀ ਹੋ, ਅੱਜ ਚੱਲ ਰਿਹਾ। ਕਵੇ ਕੋਈ ਗਿੱਦੜਬਾਹਾ ਦਾ ਬੰਦਾ ਕਿ ਰਾਜੇ ਵੜਿੰਗ ਨੇ ਸਾਨੂੰ ਧਮਕਾਇਆ ਹੈ। ਆਹ ਬਿੱਟੂ ਡੇਅਰੀ ਵਾਲਾ ਕਿੱਥੇ ਹੈ? ਇਹ ਬਿੱਟੂ ਡੇਅਰੀ ਵਾਲੇ ਨੂੰ ਕਹਿੰਦੇ ਪਿਛਲੀ ਵਾਰੀ ਕਹਿੰਦੇ 307 ਦਾ ਪਰਚਾ ਦੇਵਾਂਗੇ ਜੇ ਤੂੰ ਇਲੈਕਸ਼ਨ ਲੜਿਆ। ਕੈਂਟਰ ਡਿੱਗਣਾ ਪਵੇ, ਆਹ ਤੁਹਾਡਾ ਮੇਜ਼ ਟੁੱਟ ਜੂ। ਇਹਨੂੰ ਕਹਿੰਦੇ ਤੇਰੇ ਤੇ ਪਰਚਾ, ਬਠਿੰਡੇ ਦੀ ਪੁਲਿਸ ਆ ਗਈ ਇਹਨੂੰ ਲੈਣ। ਇਹ ਬੂਥਾਂ 'ਚ ਹੈ ਨਹੀਂ ਸੀ। ਸਾਡੇ ਬੰਦੇ ਬੂਥ ਵਿਚਾਰੇ, ਇਹਨਾਂ ਨੇ ਬੂਥ ਕੈਪਚਰਿੰਗ ਕੀਤੀ। ਆ ਜਿਹੜੇ ਗੁੰਡੇ ਦੀ ਡਿਊਟੀ ਲਾ ਕੇ ਗਿਆ, ਗੁੰਡੇ ਨੂੰ ਕਹਿੰਦਾ, ਗੁੰਡੇ ਨੂੰ ਗੁੰਡਾ ਕਹਿੰਦਾ, ਤੇਰੀ ਡਿਊਟੀ ਹੈ, ਤੂੰ ਸੰਭਾਲਣਾ ਹੈ। ਲੈ ਪੁੱਤ, ਐਤਕੀ ਤੇਰੇ ਗੁੰਡੇ ਨੂੰ ਕਹੀਂ ਵੀ ਬਾਜ਼ਾਰ ਚ ਆਵੇ, ਜੇ ਪਕੌੜਾ ਨਾ ਬਣਾ ਕੇ ਭੇਜਿਆ ਤਾਂ ਕੁਲਦੀਪ ਸਿੰਘ ਦਾ ਪੁੱਤ ਨਾ ਗਿਣਤੇ ਵੀ ਅਸੀਂ। ਬੜੇ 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 ਵੀਰਵਾਰ ਯੱਧੇ ਹੈ ਤੂੰ। ਮੇਰੀ ਸ਼ਰਾਫਤ ਦਾ ਫਾਇਦਾ ਉਠਾਉਂਦੇ। ਇਹ ਵੱਡਾ ਗੁੰਡਾ, ਭਾਈਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਮੈਂ ਗੱਲ ਸੁਣਾਉਣ ਲੱਗਾ ਝੱਖੜ ਵਾਲੇ ਦੀ। ਇੱਕ ਝੱਖੜ ਵਾਲੇ ਦਾ ਬਦਮਾਸ਼ ਹੁੰਦਾ ਸੀ ਕੋਟਕਪੂਰੇ ਦੇ ਕੋਲੇ।
ਝੱਖੜ ਵਾਲੇ ਦਾ ਬਦਮਾਸ਼ ਸੀਗਾ ਹਰ ਭਗਵਾਨ ਝੱਖੜ ਵਾਲਾ, ਉਹਦੇ ਤੋਂ ਦੁਨੀਆ ਕੰਬਦੀ ਹੁੰਦੀ ਸੀ, ਦੁਨੀਆ। ਤੇ ਬਾਈ ਜੀ, ਉਹਨੂੰ ਮਾਰਿਆ ਪਤਾ ਕਿਹਨੇ? ਬਾਘੇ ਪੁਰਾਣੇ ਚੌਂਕ 'ਚ ਸਵੇਰ 6 ਵਜੇ ਇੱਕ ਲੋਈ ਦੀ ਬੁੱਕਲ ਮਾਰੀ। ਸਾਈਕਲ ਤੇ ਬੰਦਾ ਸੀ, ਉਹ ਜੀਪ ਤੇ ਜਾਂਦਾ ਸੀ, ਉਹਨੇ ਹੱਥ ਦੇ ਲਿਆ। ਉਹ ਕਹਿੰਦਾ, ਬਾਈ ਜੀ, ਤੁਸੀਂ ਹਰ ਭਗਵਾਨ ਝੱਖੜ ਵਾਲਾ? ਉਹ ਕਹਿੰਦਾ, ਹਾਂ। ਉਹਨੇ ਉਹਦੀ ਪੁੜਪੜੀ ਚ ਲਾ ਕੇ ਫੈਰ ਮਾਰਿਆ, ਇੱਕ ਸਾਈਕਲ ਵਾਲੇ ਨੇ ਠੋਕਿਆ। ਜਦੋਂ ਬਾਈ ਜੀ ਕਿਸੇ ਨੂੰ ਪਰੇਸ਼ਾਨ ਕਰਾਂਗੇ ਨਾ, ਫਿਰ ਪੁੱਤ ਮੇਰੇ ਭੱਜਦਿਆਂ ਨੂੰ ਵਾਹਣ, ਭਾਵੇਂ ਸੁਖਬੀਰ ਹੈ ਤੇ ਭਾਵੇਂ ਕੋਈ ਹੋਰ ਗੁੰਡਾ, ਇੱਕੋ ਜਿਹੇ ਹੈ। ਤੂੰ ਮੇਰੀ ਪੂਛ ਤੇ ਹੱਥ ਰੱਖਿਆ, ਮੈਨੂੰ ਦੱਸਦਾ ਹੈ, ਕਹਿੰਦਾ ਪੁਲਿਸ ਤੇਰੇ ਮਗਰ ਹੋਊਗੀ। ਸੁਖਬੀਰ ਅੱਜ ਕਹਿ ਕੇ ਗਿਆ, ਉਹ ਜੇ ਮੈਂ ਪੁਲਿਸ ਤੋਂ ਡਰਦਾ ਹੁੰਦਾ ਜਾਂ ਤੇਰੇ ਪਿਓ ਤੋਂ ਜਾਂ ਤੇਰੇ ਤੋਂ ਡਰਦਾ ਹੁੰਦਾ ਜਾਂ ਤੇਰੇ ਸਾਲੇ ਤੋਂ ਡਰਦਾ ਹੁੰਦਾ ਓਏ, ਫਿਰ ਮੈਂ ਤੇਰੇ ਘਰ ਵਾਲੀ ਦੇ ਨਾਲ ਇਲੈਕਸ਼ਨ ਨਹੀਂ ਲੜਨਾ ਸੀ। ਜਿੱਥੇ ਮਰਜ਼ੀ ਆ ਜੀਂ, ਜਿੱਥੇ ਮੇਰੀ ਮਾਂ ਨਹੀਂ, ਮੇਰਾ ਪਿਓ ਨਹੀਂ, ਮੈਂ ਕੱਫਣ ਬੰਨ੍ਹ ਕੇ ਰਹਿਣਾ। ਜੇ ਮੈਂ ਤੇਰੇ ਤੋਂ ਡਰਦਾ ਹੁੰਦਾ, ਤੂੰ ਮੁੱਖ ਮੰਤਰੀ ਰਿਹਾ, ਮੈਂ ਗਿੱਦੜਬਾਹੇ ਨਹੀਂ ਵੜਦਾ ਸੀ। ਤੇ ਜੇ ਮੈਂ ਤੇਰੇ ਤੋਂ ਡਰਦਾ ਹੁੰਦਾ ਤਾਂ ਤੇਰੀ ਘਰ ਵਾਲੀ ਨਾਲ ਮੈਂ ਇਲੈਕਸ਼ਨ ਨਹੀਂ ਲੜਦਾ ਸੀ। ਇੱਕ ਵਾਰੀ ਤੇਰੀਆਂ ਘਰ ਵਾਲੀ ਦੀਆਂ ਵੀ ਚੀਕਾਂ ਕਢਾਤੀਆਂ ਸੀ ਵੱਡੇ ਸਰਦਾਰ ਦੀਆਂ ਮੈਂ। ਮੇਰਾ ਪਿਓ ਮੁੱਖ ਮੰਤਰੀ ਨਹੀਂ, ਮੈਨੂੰ ਵਿਰਾਸਤ 'ਚ ਨਹੀਂ ਮਿਲਿਆ, ਤੈਨੂੰ ਵਿਰਾਸਤ 'ਚ ਮਿਲਿਆ, ਤੈਨੂੰ ਵਿਰਾਸਤ 'ਚ ਮਿਲਿਆ। ਤੇ ਜੇ ਤੂੰ ਬਾਜ਼ਾਰ ਦੇ ਵਿੱਚ ਇਲੈਕਸ਼ਨ ਲੜਨ ਆਵੇ ਸੁੱਖਿਆ, ਤੈਨੂੰ ਕੋਈ ਮੈਂਬਰ ਪੰਚਾਇਤ ਵੀ ਨਾ ਬਣਾਵੇ, ਮੈਂਬਰ ਪੰਚਾਇਤ ਨਾ ਬਣਾਵੇ ਤੇਰੇ ਛਿੱਤਰ ਪੈਣ ਤੇ। ਕਹਿੰਦਾ ਡਾਇਰੀ ਲਾਈ ਐ, ਤੇਰੀ ਡਾਇਰੀ ਦੀ ਐਸੀ ਦੀ ਤੈਸੀ। ਲਿਖ ਆਪਦੇ ਫੁੱਫੜ ਦਾ ਨਾਂ, ਲਿਖ, ਲਿਖ। ਜਿੱਥੇ ਜਾਂਦਾ ਫੁੱਦੂ ਦਬਕਾਵੇ, ਕਹਿੰਦਾ ਅਫਸਰਾਂ ਨੂੰ ਡਰਾਉਂਦਾ ਹੈ। ਇਹਨਾਂ ਦਾ ਕੀ ਕਸੂਰ ਹੈ? ਦੱਸੋ ਕਿਹੜੇ ਪੁਲਿਸ ਵਾਲੇ ਨੇ ਧੱਕਾ ਕੀਤਾ ਹੈ? ਇਹਦੀ ਘਰ ਵਾਲੀ ਮੇਰੀ ਭੈਣ, ਇਹਦੇ ਵਾਰਡ 'ਚ ਜਨਰਲ ਸੀਟ ਹੈ, ਜਨਰਲ। ਕਹਿੰਦਾ 17 ਜਿੱਤਾਂਗੇ। ਵਾਲਮੀਕੀ ਭਰਾ ਨੂੰ ਖੜ੍ਹਾ ਕੀਤਾ ਹੈ, ਜਨਰਲ ਕੋਈ ਬੰਦਾ ਨਹੀਂ ਇੱਥੇ ਆਇਆ। ਇਹ ਅਕਾਲੀ ਦਲ ਵਾਲਿਆਂ ਨੂੰ ਇਹਦੀ ਘਰ ਵਾਲੀ ਦੇ ਚਪੇੜੇ ਮਾਰੇ। ਫਿਰ ਸ਼ੇਰ ਦੇ ਬੱਚੇ ਨੇ, ਮੁੱਖ ਮੰਤਰੀ ਸੁਖਬੀਰ ਸੀ, ਕਹਿੰਦਾ ਓਏ ਹਿਜੜਿਆ, ਇਹਨੇ ਕਿਹਾ, ਰਿਕਾਰਡਿੰਗ ਹੈ, ਉਹਨੇ ਸੁਣੀ, ਆ ਜਾ ਫੜ ਲੈ ਜੇ ਫੜਨਾ ਕੁਛ, ਲਾ ਹੱਥ ਬਿੱਟੂ ਗਾਂਧੀ ਨੂੰ। ਤੇਰੇ ਰਾਜ ਚ ਕਿਹਾ ਸੀ ਇਹਨੇ, ਤੇਰੇ 3 ਸਾਲ ਪਾਏ ਸੀ। ਇਹਨੇ ਕਿਹਾ, ਕਹਿੰਦਾ ਹਿਜੜੇ ਹਿਜੜੇ ਐ ਕਰਾਉਂਦੇ ਹੁੰਦੇ ਆ, ਕੁੜੀਆਂ ਤੇ ਥੱਪੜ ਮਰਾਉਂਦੇ ਆ। ਇਹਦੀ ਘਰ ਵਾਲੀ ਤੇ ਥੱਪੜ ਮਰਾਇਆ ਤੇ 400 ਤੇ ਵੱਧ ਵੋਟਾਂ ਦੇ ਨਾਲ ਜਿੱਤਿਆ। ਇਹਨੂੰ ਕੋਠੇ ਤੇ ਚੜ੍ਹਾਤਾ, ਬੂਥ ਕੈਪਚਰਿੰਗ ਕਰ ਲਈ। ਆਹ ਪ੍ਰੈਸ ਖੜ੍ਹੀ ਹੈ, ਪੁੱਛਣਾ ਸੀ, ਪੁੱਛਣਾ ਸੀ ਸੁਖਬੀਰ ਨੂੰ।
ਕੋਠੇ ਤੇ ਚੜਾਤੀ, ਗਿਣਤੀ 'ਚ ਸਾਡਾ ਬੰਦਾ ਨਹੀਂ ਪਹੁੰਚਿਆ। 400 ਵੋਟ ਤੇ ਜਿੱਤਿਆ, 400 ਤੇ ਗਿਣਤੀ 'ਚ ਹੈ ਨਹੀਂ ਸੀ। ਆ ਬਿੰਟਾ ਜਿਹੜਾ ਲਿੱਲੀ ਦੇ ਸਾਹਮਣੇ ਗਿਣਤੀ 'ਚ ਹੈ ਨਹੀਂ ਸੀ, ਗਿਣਤੀ ਕੁੱਟਿਆ, ਬਿੰਟੇ ਨੂੰ ਚੱਕ ਕੇ ਲੈ ਗਿਆ ਇਹਦਾ ਗੁੰਡਾ ਆਪਦੇ ਘਰੇ। ਮੀਡੀਆ ਨੇ ਖਬਰਾਂ ਲਾਈਆਂ। ਰਾਜੇ ਵੜਿੰਗ ਨੇ ਕਿਸੇ ਨੂੰ ਚੱਕਿਆ? ਰਾਜੇ ਵੜਿੰਗ ਨੇ ਕਿਸੇ ਦੀ ਧੀ ਧਿਆਣੀ ਤੇ ਥੱਪੜ ਮਾਰਿਆ? ਨਹੀਂ ਮਾਰਿਆ ਜੀ, ਨਹੀਂ। ਤੇਰੇ ਬੰਦੇ ਕਾਗਜ਼ ਗਲਤ ਭਰ ਗਏ, ਉਹਨਾਂ ਦੇ ਕਾਗਜ਼ ਰੱਦ ਹੋ ਗਏ। ਆ ਖੜਾ ਬਿੰਟਾ, ਗਿਣਤੀ ਚ ਨਹੀਂ ਸੀ, 500 ਵੋਟ ਤੇ ਜਿੱਤਿਆ। ਮੇਰੇ ਘਰੇ ਲਿੱਲੀ ਆਇਆ, ਮੈਂ ਕਿਹਾ ਲਿੱਲੀ, ਪੰਜ ਮੋਬਾਈਲ ਲੈ ਗਿਆ ਸੀ ਇਹਦੇ ਕੱਢ ਕੇ, ਉਹ ਇਹਨੂੰ ਵਾਪਸ ਦੇ ਦੇ, ਤੇਰਾ ਕੋਈ ਨੁਕਸਾਨ ਨਹੀਂ ਹੋਣਾ। ਪੰਜ ਮੋਬਾਈਲ ਵਾਪਸ ਦੇ ਕੇ ਗਿਆ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News.